ਸਮਾਧ ਭਾਈ ਦੇ ਰਹਿਣ ਵਾਲੇ ਬਲਜੀਤ ਸਿੰਘ ਦੀ ਕੁੱਟਮਾਰ ਕੀਤੀ ਗਈ। ਇਹ ਪੀੜਤ ਪਰਿਵਾਰ ਭੱਠੇ ਦਾ ਕੰਮ ਕਰਨ ਵਾਲਾ ਹੈ ਤੇ ਇੱਕ ਗਰੀਬ ਆਮ ਮਜ਼ਦੂਰ ਹੈ। ਇਸ ਨੇ ਪੁਲਿਸ ਪ੍ਰਸ਼ਾਸਨ ਅੱਗੇ ਜਾ ਕੇ ਅ, ਤਰਲੇ ਮਿੰਨਤਾਂ ਕੀਤੇ ਕਿ ਉਹਨਾਂ ਦੀ ਕੋਈ ਕਾਰਵਾਈ ਕੀਤੀ ਜਾਵੇ, ਉਹਨਾਂ ਖਿਲਾਫ, ਦੋਸ਼ੀਆਂ ਖਿਲਾਫ ਪਰਚਾ ਦਰਜ ਕੀਤਾ ਜਾਵੇ। ਉਹਨਾਂ ਦੀ ਕੋਈ ਵੀ ਕਾਰਵਾਈ ਨਹੀਂ ਕੀਤੀ। ਆਖਿਰ ਪੀੜਤ ਪਰਿਵਾਰ ਇਸ ਸਭ ਤੋਂ ਤੰਗ ਹੋ ਕੇ ਕ੍ਰਾਂਤੀਕਾਰੀ ਦਲ ਪ੍ਰਧਾਨ ਦੇ ਕੌਮੀ ਵਿਜੇ ਪ੍ਰਤਾਪ ਜੀ ਕੋਲ ਪਹੁੰਚੇ ਤਾਂ ਵਿਜੇ ਪ੍ਰਤਾਪ ਜੀ ਨੇ ਉਹਨਾਂ ਦੀ ਮਦਦ ਕੀਤੀ, ਤਾਂ ਨਾਲ ਹੀ ਉਹਨਾਂ ਨੇ ਉਹਨਾਂ ਦੇ ਦੋਸ਼ੀਆਂ ਦੇ ਖਿਲਾਫ ਪਰਚਾ ਦਰਜ ਕਰਵਾਇਆ ਗਿਆ। ਇੱਥੇ ਹੀ ਇੰਨਾ ਹੀ ਨਹੀਂ, ਦੋਸ਼ੀਆਂ ਨੇ ਆਪਣਾ ਜੁਰਮ ਕਬੂਲ ਵੀ ਕਰ ਲਿਆ ਕਿ ਸਾਡੇ ਤੋਂ ਗਲਤੀ ਹੋਈ ਹੈ, ਕਿਸੇ ਬੰਦੇ ਨੂੰ ਸਾਡੇ ਤੋਂ ਜ਼ਿਆਦਾ ਕੁੱਟਿਆ ਗਿਆ। ਸੋਚਣ ਵਾਲੀ ਗੱਲ ਇਹ ਹੈ ਕਿ ਆਖਿਰ ਅ, ਪੀੜਤ ਪਰਿਵਾਰ ਦਾ ਪਰਚਾ ਦਰਜ ਕਿਉਂ ਨਹੀਂ ਕਰਵਾਇਆ ਗਿਆ? ਜੇਕਰ ਵਿਜੇ ਪ੍ਰਤਾਪ ਜੀ ਉੱਥੇ ਨਾ ਹੁੰਦੇ ਤਾਂ ਇੰਨਾ ਗਰੀਬ ਮਜ਼ਦੂਰਾਂ ਦੀ ਬਾਂਹ ਕੌਣ ਫੜਦਾ? Aone punjabi tv ਲਈ ਸਤਪਾਲ ਪਾਗੀਕੇ ਦੀ ਵਿਸ਼ੇਸ਼ ਰਿਪੋਰਟ।
ਪ੍ਰਧਾਨ ਜੀ, ਕੀ ਮਾਮਲਾ? ਅੱਜ ਕੁੱਟਮਾਰ ਹੋਈ ਆ ਅ, ਸਮਾਧ ਭਾਈ ਦੇ ਵਿਖੇ ਔਰ ਹਸਪੀਟਲ 'ਚ ਜੇਰੇ ਇਲਾਜ ਆ ਪਰਿਵਾਰ, ਔਰ ਕੀ ਕਹਿਣਾ ਚਾਹੋਗੇ, ਪੂਰਾ ਮਾਮਲਾ ਕੀ ਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਵਾਲਮੀਕੀ, ਜੈ ਭੀਮ, ਜੈ ਭਾਰਤ। ਇਹ ਜੀ ਸਾਡੀ ਜਥੇਬੰਦੀ ਕੋਲੇ ਮਸਲਾ ਆਇਆ, ਇਹ ਆਜ਼ਾਦ ਕ੍ਰਾਂਤੀਕਾਰੀ ਦਲ ਕੋਲੇ। ਇਹ ਭੱਠਾ ਮਜ਼ਦੂਰ ਹੈ, ਇਹਦੇ ਘਰੇ ਵੜ ਕੇ ਮਿਤੀ ਚੌਦਾਂ ਫਰਵਰੀ ਨੂੰ ਕੁੱਟਮਾਰ ਕੀਤੀ ਗਈ ਹੈ ਨਿਰਭੈ ਸਿੰਘ ਵੱਲੋਂ ਤੇ ਕੋਈ ਬਲੈਕੀਆ ਹੈ, ਕੇਵਲ ਬਲੈਕੀਆ ਔਰ ਕੁਝ ਅਣਪਛਾਤੇ ਵਿਅਕਤੀ ਸੀ ਉਹਨਾਂ ਦੇ ਨਾਲ। ਇਹਦੇ ਨਾਲ ਘਰੇ ਵੜ ਕੇ ਕੁੱਟਮਾਰ ਕੀਤੀ ਗਈ ਹੈ। ਉਸ ਤੋਂ ਬਾਅਦ ਇਹਦੇ ਭਰਾ ਨੇ ਇਹਨੂੰ ਦਾਖਲ ਕਰਵਾਇਆ। ਦਾਖਲ ਕਰਵਾਉਣ ਤੋਂ ਬਾਅਦ ਪੁਲਿਸ ਇਹਦਾ ਬਿਆਨ ਲੈ ਕੇ ਗਈ ਹੈ। ਜੋ ਕਾਨੂੰਨੀ ਕਾਰਵਾਈ ਬਣਦੀ ਹੈ ਉਹ ਹੋ ਨਹੀਂ ਰਹੀ। ਇਹਦੇ ਛੱਬੀ ਟਾਂਕੇ ਲੱਗੇ ਹੋਏ ਆ ਸਿਰ ਦੇ ਵਿੱਚ, ਜੋ ਕਿ ਮੈਂ ਦੇਖ ਰਿਹਾ, ਔਰ ਇੱਕ ਲੱਤ ਦੀ ਫ੍ਰੈਕਚਰ ਹੋਈ ਹੋਈ ਹੈ। ਏਐਸਆਈ ਜਗਤਾਰ ਸਿੰਘ ਜਿਹੜਾ ਇਹਦਾ ਆਈਓ ਆ, ਉਹ ਕਹਿ ਰਿਹਾ ਜੀ ਮੈਂ ਸੱਤ ਇਕਵੰਜਾ ਦੇ ਵਿੱਚ ਉਹਨਾਂ ਦੀ ਬੰਦੀ ਪਾ ਦਿੱਤੀ, ਮੈਨੂੰ ਜੋ ਐਮਐਲਆਰ ਦੀ ਰਿਪੋਰਟ ਦਾ ਰਿਜ਼ਲਟ ਮਿਲਿਆ ਮੈਂ ਉਹ ਕਰ ਦਿੱਤਾ। ਪਰ ਆ ਛੱਬੀ ਟਾਂਕੇ ਸਿਰ ਦੇ ਵਿੱਚ, ਕਿਰਪਾਨਾਂ ਵੱਜੀਆਂ, ਲੱਤ ਫ੍ਰੈਕਚਰ ਹੋਈ ਹੋਈ ਹੈ, ਆ ਬਾਂਹ ਤੇ ਵੀ ਸੱਟਾਂ ਵੱਜੀਆਂ। ਘਰੇ ਵੜ ਕੇ ਕੋਈ ਕਿਸੇ ਦੇ ਹਮਲਾ ਕਰੀ ਜਾਂਦਾ, ਇਹ ਤਿੰਨ ਸੌ ਸੱਤ ਬਣਦੀ ਹੈ ਤੇ ਤਿੰਨ ਸੌ ਸੱਤ ਪੁਲਿਸ ਨੇ ਹਜੇ ਤੱਕ ਕਿਉਂ ਨਹੀਂ ਲਾਈ ਗਈ? ਇਸ ਦੇ ਪਿੱਛੇ ਜਿਹੜਾ ਇਹਨਾਂ ਦਾ ਸਰਪੰਚ ਹੈ ਸਮਾਧ ਭਾਈ ਪਿੰਡ ਦਾ, ਉਹ ਇਹਨਾਂ ਨੂੰ ਧਮਕੀਆਂ ਦੇ ਰਿਹਾ। ਉਹ ਕਹਿ ਰਿਹਾ ਮੈਂ ਤੁਹਾਡਾ ਪਰਚਾ ਨਹੀਂ ਦਰਜ ਹੋਣ ਦੇਣਾ, ਤੁਹਾਡੇ ਬਿਆਨ ਨਹੀਂ ਦਰਜ ਹੋਣ ਦੇਣੇ। ਇਹ ਸਿਆਸੀ ਤੌਰ ਤੇ ਦਬਾਅ ਪਾ ਕੇ ਇਸ ਮੁਕੱਦਮੇ ਨੂੰ ਦਬਾਇਆ ਜਾ ਰਿਹਾ ਹੈ। ਹੁਣ ਮੈਂ ਡਾਕਟਰ ਸਾਹਿਬ ਨੂੰ ਵੀ ਮਿਲ ਕੇ ਪਤਾ ਕਰੂੰਗਾ ਕਿ ਇਹਦੇ ਐਮਐਲਆਰ ਦੇ ਵਿੱਚ ਕਿਹੜੀਆਂ-ਕਿਹੜੀਆਂ ਸੱਟਾਂ ਪਾਈਆਂ ਗਈਆਂ। ਮੇਰੇ ਹਿਸਾਬ ਨਾਲ, ਕਾਨੂੰਨ ਦੇ ਹਿਸਾਬ ਨਾਲ, ਕਾਨੂੰਨ ਵਿਵਸਥਾ ਪੰਜਾਬ ਦੀ ਬਹੁਤ ਖਰਾਬ ਹੋ ਚੁੱਕੀ ਹੈ। ਮਜ਼ਦੂਰਾਂ ਨਾਲ ਅਤਿਆਚਾਰ ਹੋ ਰਿਹਾ।
ਔਰ ਕਾਨੂੰਨ ਦੇ ਹਿਸਾਬ ਨਾਲ ਘਰੇ ਵੜਨ ਦੀ ਚਾਰ ਸੌ ਬਵੰਜਾ ਧਾਰਾ ਲਾਈ ਲਾਣੀ ਚਾਹੀਦੀ ਸੀ ਪੁਲਿਸ ਨੂੰ, ਜੋ ਕਿ ਲਾਈ ਨਹੀਂ ਗਈ ਗੀ। ਔਰ ਲੱਤ ਫ੍ਰੈਕਚਰ ਦੀ ਤਿੰਨ ਸੌ ਪੱਚੀ ਦੀ ਧਾਰਾ ਲਾਣੀ ਚਾਹੀਦੀ ਸੀਗੀ, ਜੋ ਕਿ ਨਹੀਂ ਲਾਈ ਗਈ ਗੀ। ਸਿਰ ਦੇ ਵਿੱਚ ਟਾਂਕੇ ਆ ਉਹਦੇ, ਮਸਾਂ ਉਹ ਬੋਲਦਾ, ਹਜੇ ਜੇਰੇ ਇਲਾਜ ਆ, ਉਹ ਸਿਵਲ ਹਸਪਤਾਲ ਦੇ ਵਿੱਚ ਹਜੇ ਦਾਖਲ ਆ। ਅੱਜ ਬਾਰਾਂ ਦਿਨ ਹੋ ਗਏ, ਤੇਰਾਂ ਦਿਨ, ਪੁਲਿਸ ਨੇ ਉਹਨਾਂ ਦੇ ਦੋਸ਼ੀਆਂ ਦੇ ਉੱਪਰ ਕੋਈ ਸਖਤ ਕਾਰਵਾਈ ਨਹੀਂ ਕੀਤੀ। ਜਿਹੜੀ ਸਖਤ ਕਾਰਵਾਈ ਹੁੰਦੀ ਆ ਉਹ ਨਹੀਂ ਕੀਤੀ ਗਈ, ਇੱਕ ਫਾਰਮੈਲਿਟੀ ਪੂਰੀ ਕੀਤੀ ਆ ਪੁਲਿਸ ਨੇ ਬਾਘਾ ਪੁਰਾਣੇ ਦੀ। ਐਸਐਸਪੀ ਸਾਹਿਬ ਦੇ ਵੀ ਧਿਆਨ ਦੇ ਵਿੱਚ ਮੈਂ ਲਿਆ ਦਿੱਤਾ, ਡੀਐਸਪੀ ਬਾਘਾ ਪੁਰਾਣੇ ਦੇ ਵੀ ਧਿਆਨ ਦੇ ਲਿਆ ਲਿਆ ਦਿੱਤਾ, ਔਰ ਅਸੀਂ ਇਸ ਪਰਿਵਾਰ ਨਾਲ ਮਿਲ ਕੇ ਐਸਐਸਪੀ ਸਾਹਿਬ ਮੋਗਾ ਦੇ ਪੇਸ਼ ਵੀ ਹੋਵਾਂਗੇ, ਉਹਨਾਂ ਦੇ ਧਿਆਨ ਦੇ ਵਿੱਚ ਫਿਰ ਲਿਆਵਾਂਗੇ। ਜੇਕਰ ਇਸ ਪਰਿਵਾਰ ਨੂੰ ਇਨਸਾਫ ਨਹੀਂ ਮਿਲਿਆ, ਫਿਰ ਜ਼ਿਲ੍ਹਾ ਲੈਵਲ ਤੇ ਇਹ ਧਰਨਾ ਪ੍ਰਦਰਸ਼ਨ ਸ਼ੁਰੂ ਕਰਾਂਗੇ, ਜਿਹੜਾ ਕਿ ਬਾਅਦ ਵਿੱਚ ਪੰਜਾਬ ਦੇ ਵਿੱਚ, ਸਾਰੇ ਪੰਜਾਬ ਦੇ ਵਿੱਚ ਧਰਨਾ ਪ੍ਰਦਰਸ਼ਨ ਸ਼ੁਰੂ ਕੀਤਾ ਜਾਊਗਾ। ਜੇ ਮਜ਼ਦੂਰਾਂ ਨਾਲ ਅਤਿਆਚਾਰ ਹੋਊਗਾ ਤੇ ਆਜ਼ਾਦ ਕ੍ਰਾਂਤੀਕਾਰੀ ਦਲ ਮਜ਼ਦੂਰਾਂ ਦੇ ਨਾਲ ਖੜੂਗੀ, ਕਿਸੇ ਦੀ ਪਰਵਾਹ ਨਹੀਂ ਕਰੂਗੀ। ਜੈ ਭੀਮ, ਜੈ ਭਾਰਤ।
ਬੀਬੀ ਜੀ, ਕੀ ਨਾਮ ਤੁਹਾਡਾ?
ਜਸਪਾਲ ਕਰਾ ਜੀ।
ਬੀਬੀ, ਕੀ ਮਾਮਲਾ ਹੋਇਆ? ਇੱਕ ਬੰਦਾ ਜਿਹੜਾ ਹੈਗਾ ਬਹੁਤ ਸੀਰੀਅਸ ਹਾਲਤ ਦੇ ਵਿੱਚ ਸਰਕਾਰੀ ਹਸਪਤਾਲ ਦੇ ਵਿੱਚ ਪਿਆ ਵਾ, ਉਹ ਬੁਰੀ ਤਰ੍ਹਾਂ ਨਾਲ ਉਹਦੀ ਕੁੱਟਮਾਰ ਕੀਤੀ ਗਈ ਹੈ। ਇਹ ਕੀ ਪੂਰਾ ਮਾਮਲਾ, ਕੀ ਕਹਿਣਾ ਚਾਹੋਗੇ?
ਇਹ ਜੀ ਗੁਰਪ੍ਰੀਤ ਦੇ ਪੈਰੋਂ ਸਾਰਾ ਕੁਝ ਹੋਇਆ। ਗਵਾਂਢੀ ਆ ਸਾਡਾ, ਉਸ ਨੇ ਅੱਗੇ ਵੀ ਅੱਖ ਕੱਢਤੀ ਸੀ, ਹੁਣ ਫੇਰ ਜੀ ਛੇੜਾ ਛੇੜ ਕੇ ਸਾਡੇ ਬੱਚੇ ਕੁੱਟ ਕੇ ਉੱਥੋਂ ਖਾਨ ਮਰਾਸੀਆਂ ਦੇ ਘਰੋਂ ਉਸ ਨੇ ਜਾ ਕੇ ਉਹਨਾਂ ਦੇ ਘਰੇ ਲੁੱਕ ਗਿਆ ਜੀ। ਉਹਨਾਂ ਨੂੰ ਅਸੀਂ ਕਿਹਾ ਬਾਹਰ ਕੱਢ ਦਿਓ, ਜਵਾਕਾਂ ਨੇ ਕਿਹਾ। ਉਹ ਵੀ ਬਲਜੀਤ ਸਿੰਘ, ਆਹ ਸਰਜੀਤ ਸਿੰਘ ਵੀ ਉਹਦੇ ਨਾਲ ਸੀਗਾ ਜੀ। ਬਸ ਉਹਨਾਂ ਨੇ ਬਾਹਰ ਨਹੀਂ ਕੱਢਿਆ ਤੇ ਲੜਾਈ ਝਗੜੇ ਵੱਧ ਗਏ। ਕੋਈ ਗੁੱਸੇ ਮਸਾਲੇ ਦੇ ਵਿੱਚ ਕੋਈ ਸੱਟ ਫੇਟਾਂ ਵੱਜ ਗਈਆਂ, ਲੱਗ ਗਈਆਂ। ਅਸੀਂ ਉਹਦੇ ਹੱਕਦਾਰ ਹਾਂ ਲਾਜ ਲੱਪੇ ਦੇ, ਜੋ ਵੀ ਬਣੂਗਾ ਕੋਈ ਪੈਸਾ ਧੇਲਾ ਵੀ ਖਰਚਾ ਪੱਠਾ।
ਹਾਂਜੀ ਜਥੇਦਾਰ ਜੀ, ਕੀ ਨਾਮ ਆ ਤੁਹਾਡਾ?
ਕੇਵਲ ਸਿੰਘ ਆ ਜੀ।
ਕੇਵਲ ਸਿੰਘ ਜੀ, ਕੀ ਮਾਮਲਾ ਸੀ? ਤੁਹਾਡੇ ਤੇ ਐਲੀਗੇਸ਼ਨ ਲੱਗੇ ਆ ਕਿ ਉਹ ਬੰਦਾ ਕਹਿੰਦਾ ਵੀ ਮੇਰਾ ਮੇਰੀ ਲੱਤ ਤੋੜਤੀ ਆ, ਮੇਰੇ ਕੁੱਟ ਕੇ ਘਰੇ ਕੁੱਟ ਕੇ ਮੇਰੀ ਕੁੱਟਮਾਰ ਕੀਤੀ ਆ, ਫ੍ਰੈਕਚਰ ਆ ਗਿਆ ਤੇ ਪੁਲਿਸ ਨੇ ਹਲੇ ਕੋਈ ਕਾਰਵਾਈ ਨਹੀਂ ਕੀਤੀ। ਕੀ ਕਹਿਣਾ ਚਾਹੋਗੇ, ਪੂਰਾ ਮਾਮਲਾ ਕੀ ਹੈ?
ਇਹ ਜੀ ਉਹਨਾਂ ਦੇ ਜਿਹੜਾ ਮੁੰਡਾ ਸੀਗਾ ਸਾਡੇ ਨਾਲ ਲੜ ਕੇ ਗਿਆ, ਉਹਨਾਂ ਦੇ ਘਰੇ ਵੜ ਗਿਆ ਸੀਗਾ ਤੇ ਅਸੀਂ ਉਸ ਮੁੰਡੇ ਨੂੰ ਅਸੀਂ ਕਿਹਾ ਵੀ ਆ ਮੁੰਡਾ ਕੱਢੋ ਬਾਹਰ, ਵੀ ਇਹ ਸਾਡੇ ਨਾਲ ਲੱਤਾਂ ਸਾਡੇ ਵੀ ਸੱਟਾਂ ਸੁੱਟਾਂ ਮਾਰ ਕੇ ਆਇਆ, ਸਾਡੇ ਨਾਲ ਲੜ ਕੇ ਆਇਆ। ਉਹਨਾਂ ਨੇ ਮੂਹਰੇ ਹੋ ਕੇ ਤੇ ਘੇਰ ਕੇ ਉਹਨੂੰ ਅੰਦਰ ਵਾੜ ਲਿਆ ਤੇ ਆਪ ਮੂਹਰੇ ਹੋ ਗਿਆ ਸਭ ਲੜਾਈ ਦੇ ਲੜਾਈ ਦੇ ਵਿੱਚ ਜੀ। ਫਿਰ ਤੈਨੂੰ ਪਤਾ ਦੁਨੀਆ ਇਕੱਠੀ ਹੋਈ ਵੀ ਵੱਜ ਗਈ, ਸੱਟ ਫੇਟ ਵੱਜ ਗਈ, ਗਲਤੀ ਬਹੁਤ ਵੱਡੀ ਹੋ ਗਈ ਇਹਦੇ ਚ। ਤੇ ਅਸੀਂ ਤਾਂ ਆਪ ਇਸ ਨੂੰ ਗੱਲ ਨੂੰ ਪਰੇਸ਼ਾਨੀ ਮੰਨਦੇ ਆ ਵੀ ਜਿਹੜੀ ਗਲਤੀ ਹੋ ਗਈ ਵਿੱਚ ਗਰਮੀ ਸਰਦੀ ਦੇ ਵਿੱਚ ਵੱਜ ਸੱਟਾਂ ਸੁੱਟਾਂ ਵੱਜ ਗਈਆਂ। ਅਸੀਂ ਇਹਦਾ ਜੀ ਹੱਕਦਾਰ ਹਾਂ, ਜੇ ਕੋਈ ਸੱਟ ਫੇਟ ਵੱਜੀ ਆ ਜੋ ਅਸੀਂ ਦੇਣਦਾਰ ਹੈ। ਸਾਥੋਂ ਗਲਤੀ ਹੋ ਗਈ, ਸਾਡੇ ਬੱਚੇ ਤੋਂ ਗਲਤੀ ਹੋ ਗਈ, ਸਾਥੋਂ ਹੋ ਗਈ।